ਸਤਿਗੁਰੂ ਪਾਤਸ਼ਾਹ ਜੀ, ਪਾਣੀ ਪੂਣੀ ਸਾਰੇ ਆਪ ਜੀ ਦੇ ਹੁਕਮ ਵਿੱਚ ਚੱਲ ਰਹੇ ਹਨ। ਆਪ ਜੀ ਕਿਰਪਾ ਕਰੋ ਮਹਾਰਾਜ ਜੀ, ਆਪ ਜੀ ਰਹਿਮਤਾਂ ਕਰੋ, ਸਮੁੱਚੀਆਂ ਸਿੱਖ ਸੰਗਤਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖੋ, ਸਭਨਾਂ ਨੂੰ ਨਾਮਦਾਨ ਦੀਆਂ ਦਾਤਾਂ ਬਖਸ਼ੋ, ਗੁਰਸਿੱਖੀ ਦੀ ਦਾਤ ਬਖਸ਼ੋ, ਗ੍ਰਹਿਾਂ ਵਿਖੇ ਸੁੱਖ ਵਰਤਾਓ, ਕਮਾਈਆਂ ਵਿਖੇ ਬਰਕਤਾਂ ਪਾਓ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰੋ ਜੀ। ਮਹਾਰਾਜ, ਅਸੀਂ ਕਲਯੁਗੀ ਜੀਵ ਹਾਂ, ਭੁੱਲਣ ਵਿੱਚ ਕੀਆ ਸਭ ਕੋਈ ਕਰਤਾ ਆਪ ਨਾ ਭੁੱਲੇ। ਹੇ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ, ਮੁਝ ਅਵਗਣ ਸਹਿ ਨਾਹੀ। ਮਹਾਰਾਜ, ਸਾਡੇ ਜੀਵਾਂ ਵਿੱਚ ਬੇਅੰਤ ਦੋਸ਼ ਹਨ। ਭਾਈ ਗੁਰਦਾਸ ਸਾਹਿਬ ਜੀ ਦੇ ਬਚਨਾਂ ਅਨੁਸਾਰ ਮਹਾਰਾਜ ਜੀ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਮੈਂ ਜਿਹਾ ਨਾ ਅਕਿਰਤ ਘਣ ਹੈ ਭੇ ਨਾ ਹੋਵਾ ਹੋਵਣ ਹਾਰਾ। ਮਹਾਰਾਜ, ਅਸੀਂ ਜੀਵ ਗੁਨਾਹੀਏ ਮਹਾਰਾਜ ਜੀ, ਮਾੜੀ ਬੁੱਧੀ ਵਾਲੇ, ਆਪ ਜੀ ਦੇ ਚਰਨਾਂ ਨਾਲੋਂ ਵਿਛੜੇ ਹੋਏ ਮਹਾਰਾਜ, ਆਪ ਜੀ ਕਿਰਪਾ ਕਰੋ, ਸ਼ਰਨ ਪਰੇ ਕੀ ਰਾਖਤਾ, ਸ਼ਰਨ ਪਿਆਂ ਦੀ ਇੱਜ਼ਤ ਆਪਣੀ ਪਤ ਰੱਖੋ ਮਹਾਰਾਜ ਜੀ। ਸਤਿਗੁਰੂ ਸਾਹਿਬ ਜੀ, ਆਪ ਜੀ ਨੇ ਕਿਰਪਾ ਰਹਿਮ।